ਆਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ, ਗੁਰੂ ਘਰ ਬੰਦਾ ਸਿੰਪਲ ਹੋਵੇ। ਚਾਰ ਬੰਦੇ ਜਿਹੜੇ ਨਾ ਰੱਖੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ। ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ, ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ। ਇਹਦੇ ਮਗਰ ਕਿਉਂ ਜਾ ਰਹੇ ਹੋ ਤੁਸੀਂ? ਕੀ ਇਹੋ ਜਿਹਾ ਤੁਹਾਨੂੰ ਉਹ ਘਰੇ ਆ ਕੇ ਪੁੱਛਦਾ? ਕਮਾਲ ਹੋਈ ਪਈ ਤੁਹਾਡੇ ਵਾਲੀ, ਤੁਹਾਨੂੰ ਸ਼ਰਮ ਹੀ ਹੈ ਨੀ ਗੀ। ਇੰਨਾ ਖੂਨ ਦਾ ਪਾਣੀ ਹੋਇਆ ਪਿਆ। ਤੁਹਾਡੀ ਮਰਿਆਦਾ ਆ, ਮੈਨੂੰ ਨੀ ਤੁਹਾਡੀ ਮਰਿਆਦਾ ਲੱਗਦੀ। ਸ਼ਰਮ ਤਾਂ ਰੱਖੀ ਆ। ਜਦ ਡੁੱਬ ਮਾਰ ਬੰਦਾ ਜੇ ਆਇਆ ਦੋ ਮਿੰਟ ਲਈ, ਉਹਦੇ ਵਿੱਚ ਸਾਰੇ ਸੰਗਤ ਤੁਰੀ ਫਿਰਦੀ। ਕਿਉਂ, ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ, ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ ਬਾਊ, ਪਿੱਛੇ। ਤੁਸੀਂ ਕੀ ਸਾਰਿਆਂ ਨੂੰ ਇਕੱਠ ਕਰਦੇ ਫਿਰਦੇ ਹੋ? ਹੁਣ ਤੁਹਾਡੇ ਬਰਛੇ ਵਾਲੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ। ਹੁਣ ਸੇਵਾਦਾਰ ਕਿੱਥੇ ਆ? ਹੁਣ ਨਹੀਂ ਦਿਖਦਾ, ਹੁਣ ਦਿਖਦਾ ਨਹੀਂ ਇਹਨਾਂ ਨੂੰ। ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ ਜਥੇਬੰਦੀਆਂ ਨੂੰ। ਵਜ੍ਹਾ ਦੱਸੋ, ਇਹਦੇ ਮਗਰ ਕਿਉਂ ਜਾ ਰਹੇ ਹੋ ਤੁਸੀਂ? ਕੀ ਇਹੋ ਜਿਹਾ ਤੁਹਾਨੂੰ ਉਹ ਘਰੇ ਆ ਕੇ ਪੁੱਛਦਾ? ਕਮਾਲ ਹੋਈ ਪਈ ਤੁਹਾਡੇ ਵਾਲੀ, ਤੁਹਾਨੂੰ ਸ਼ਰਮ ਹੀ ਹੈ ਨੀ ਗੀ। ਇੰਨਾ ਖੂਨ ਦਾ ਪਾਣੀ ਹੋਇਆ ਪਿਆ। ਤੁਹਾਡੀ ਮਰਿਆਦਾ ਆ, ਮੈਨੂੰ ਨੀ ਤੁਹਾਡੀ ਮਰਿਆਦਾ ਲੱਗਦੀ। ਸ਼ਰਮ ਤਾਂ ਰੱਖੀ ਆ। ਜਦ ਡੁੱਬ ਮਾਰ ਬੰਦਾ ਜੇ ਆਇਆ ਦੋ ਮਿੰਟ ਲਈ, ਉਹਦੇ ਵਿੱਚ ਸਾਰੇ ਸੰਗਤ ਤੁਰੀ ਫਿਰਦੀ। ਕਿਉਂ, ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ, ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ ਬਾਊ, ਪਿੱਛੇ। ਤੁਸੀਂ ਕੀ ਸਾਰਿਆਂ ਨੂੰ ਇਕੱਠ ਕਰਦੇ ਫਿਰਦੇ ਹੋ? ਹੁਣ ਤੁਹਾਡੇ ਬਰਛੇ ਵਾਲੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ। ਹੁਣ ਸੇਵਾਦਾਰ ਕਿੱਥੇ ਆ? ਹੁਣ ਨਹੀਂ ਦਿਖਦਾ, ਹੁਣ ਦਿਖਦਾ ਨਹੀਂ ਇਹਨਾਂ ਨੂੰ। ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ ਜਥੇਬੰਦੀਆਂ ਨੂੰ ਹੋਣੀ ਚਾਹੀਦੀ ਹੈ। ਸਪੈਸ਼ਲ ਟਰੀਟ ਕਰ ਰਹੇ ਉਹਨੂੰ, ਉਹ ਜਿਹਾ ਕੀ ਹੈ ਸਪੈਸ਼ਲ ਹੋਊਗਾ? ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਹੋਵੇ। ਚਾਰ ਬੰਦੇ ਜਿਹੜੇ ਨਾ ਰੱਖੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ। ਹੱਦ ਹੋਈ ਪਈ। ਮੈਂ ਕੀ ਕਰਦੀਆਂ ਪਈਆਂ, ਉਹਨਾਂ ਦਾ ਕੀ ਹੱਕ ਬਣਦਾ ਇਹਨੂੰ ਧੱਕੇ ਮਾਰਨ ਦਾ?
ਜਦੋਂ ਦਾ ਆਇਆ ਪਿਆ ਉਹਨਾਂ ਦੇ ਦੇਖਦੇ ਪਏ ਆ ਸੰਗਤ ਮੰਗਾ ਮੈਂ ਕਿ ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ, ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ।
ਅਸੀਂ ਵੀ ਸੰਗਤ ਵਾਂਗੂ ਆਏ ਆ ਵਾਹਿਗੁਰੂ। ਵਾਹਿਗੁਰੂ ਅਰਦਾਸ ਹੁੰਦੀ ਇੰਨੇ ਨਹੀਂ, ਅਸੀਂ ਵੀ ਤੁਹਾਡੇ ਵਾਂਗੂ ਸੰਗਤ ਹੀ ਆਏ ਆ ਵਾਹਿਗੁਰੂ। ਵਾਹਿਗੁਰੂ ਗੁੱਸਾ ਕ੍ਰੋਧ ਨੂੰ ਕ੍ਰੋਧ ਨੂੰ ਵਾਹਿਗੁਰੂ ਪਾਲੋ, ਥੋੜਾ ਕ੍ਰੋਧ ਨੂੰ ਪਾਲੋ ਵਾਹਿਗੁਰੂ।
ਗੁੱਸੇ ਗੁੱਸੇ ਵਾਲੀ ਗੱਲ ਹੁੰਦਾ ਨੀ, ਮੈਨੂੰ ਦਿਖਦਾ ਨਹੀਂ। ਕ੍ਰੋਧ ਮੇਰਾ ਤਾਂ ਹੀ ਮੈਂ ਤਾਂ ਮੈਂ ਸਵਿਫਟ ਦੇਖਦੀ ਪਈ ਸੀ ਉਹਦੇ ਕਰਕੇ ਮੈਂ ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ, ਮੈਂ ਤਾਂ ਮੈਂ ਮੇਰੇ ਮੇਰਾ ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ ਮਹਾਰਾਜ ਮੈਨੂੰ ਮਾਫ ਕਰਿਓ, ਮੈਨੂੰ ਪਤਾ ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਅਸੀਂ ਸ਼ੇਰ ਤੱਕੋ ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣਾ ਵਾ, ਆਪਾਂ ਕਿੱਥੇ ਖਲੋ ਕੇ ਬੋਲਣਾ ਪਤਾ? ਉੱਚੀ ਬੋਲ ਨਹੀਂ ਸਕਦੇ ਪਹਿਲਾਂ ਆਪਾਂ ਉੱਚੀ ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ, ਤੇ ਕਿੱਥੇ ਬੋਲਣ ਦੇ? ਥੋੜਾ ਸ਼ਾਂਤ ਕੇ ਸੰਗਤ ਹੋਰ ਨਾ ਕਹਿ ਦਿਓ। ਤੁਸੀਂ ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਸੀਨੀਅਰ ਉੱਥੇ ਜਾ ਕੇ ਬੋਲਿਓ, ਉਹ ਤਾਂ
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ। ਜੇ ਉੱਥੇ ਨਹੀਂ ਸੁਣਦੇ ਮੇਰੇ ਨਾਲ ਚੱਲੋ।
ਜਿਹੜੇ ਬੰਦੇ ਸੇਵਾਦਾਰ ਆ ਉਹਨਾਂ ਨੂੰ ਨਹੀਂ ਦਿਖਦਾ, ਉਹ ਅੰਨੇ ਹੋ ਗਏ ਆ ਤੇ ਉਹਨਾਂ ਨੂੰ ਕੀ ਬੋਲਣਾ?
ਵਾਹਿਗੁਰੂ ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ
ਉਹ ਉਹ ਤਾਂ ਵੈਸੇ ਵਿਕੇ ਹੋਏ ਆ, ਮੈਂ ਤਾਂ ਮੂੰਹ ਤੇ ਕਹਿੰਦੀ ਆ।
ਵਾਹਿਗੁਰੂ। ਇਹ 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 ਬਚਨ ਅਸੀਂ ਨਹੀਂ ਬੋਲ ਸਕਦੇ, ਅਸੀਂ ਖਲੋਤੇ ਗੁਰੂ ਰਾਮਦਾਸ ਘਰ ਆ ਤੇ ਕੋਈ ਗੱਲ ਨਹੀਂ, ਆ ਜਾਓ ਵਾਹਿਗੁਰੂ, ਆ ਜਾਓ, ਕੋਈ ਨਹੀਂ ਵਾਹਿਗੁਰੂ, ਸਾਰਾ ਮੀਡੀਆ ਵੇਖਣ ਦਿਆ, ਕੋਈ ਗੱਲ ਨਹੀਂ ਵਾਹਿਗੁਰੂ।
ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ ਕਿ ਉਹਨਾਂ ਨੂੰ ਇਹੋ ਜਿਹਾ ਕੀ ਖਵਾਇਆ ਮੈਨੂੰ ਨਹੀਂ ਪਤਾ। ਉਹਨਾਂ ਨੂੰ ਏਦਾਂ ਟ੍ਰੀਟਮੈਂਟ ਕਰਦੇ ਤੇ ਬੜੇ ਮਹਾਪੁਰਸ਼ ਨੇ, ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਨੇ ਕੀ ਸੇਵਾ ਕੀਤੀ ਹੈ। ਨਹੀਂ, ਉਹਨਾਂ ਨੇ ਕੀ ਨਾਮ ਹੈ, ਕੀ ਗੱਲ ਆਵੋ ਤੁਸੀਂ ਨਾਰਮਲ ਬੰਦੇ ਵਾਂਗੂ, ਜੇ ਤੁਸੀਂ ਚਾਰ
ਹਾਂਜੀ।
ਭਾਜੀ, ਇੱਕ ਮਿੰਟ ਪਿੱਛੇ ਹੋ ਜਾਓ।
ਚਾਰ ਸਿਕਿਉਰਿਟੀ ਗਾਰਡ ਲੈ ਕੇ ਆ ਰਹੇ ਹੋ, ਤੁਸੀਂ ਨਾਰਮਲ ਆਵੋ।
ਜੀ।
ਇੰਨੀ ਸੰਗਤ ਇਕੱਠੀ ਕਿਉਂ ਕਰ ਰਹੇ ਹੋ?
ਕੋਈ ਗੱਲ ਨਹੀਂ, ਲੈ ਲਾਂਗੇ।
ਯਾਰ
ਮੈਡਮ ਅੱਗੇ ਆਓ ਜੀ, ਕੀ ਹੋ ਗਿਆ ਜੀ?
ਛੱਡ ਦੇ ਪਰਾਂ ਯਾਰ, ਛੱਡੋ।
ਸਾਨੂੰ ਨਹੀਂ ਸੀ ਪਤਾ ਕਿ ਰਾਹੁਲ ਜੀ ਆਏ ਹੋਏ ਆ ਜਾਂ ਤੇ ਕੋਈ ਵਿਰੋਧਤਾ ਕਰ ਰਿਹਾ ਵਾ।
ਹੂੰ
ਅਸੀਂ ਰੂਟੀਨ ਦੇ ਵਿੱਚ ਮੱਥਾ ਟੇਕ ਰਹੇ ਸੀਗੇ ਤੇ ਉਹ ਪਹਿਲਾਂ ਰਾਹੁਲ ਜੀ ਉੱਥੇ ਸਬੀਲ ਤੇ ਮੱਥਾ ਅਹ ਆਪਣੀ ਸਬੀਲ ਤੇ ਜਲ ਛਕਾ ਰਹੇ ਸੀਗੇ।
ਹੂੰ ਹੂੰ
ਇਹ ਲੜਕੀ ਨੇ ਇੱਕਦਮ ਉੱਥੇ ਆਣ ਕੇ ਵਿਰੋਧ ਕੀਤਾ ਤੇ ਫਿਰ ਇਹ ਦੌੜ ਗਈ ਆ।
ਹੂੰ
ਮੈਂ ਉਸ ਸਮੇਂ ਸੋਚਿਆ ਵੀ ਕੋਈ ਵਿਰੋਧ ਕਰਨ ਵਾਲਾ ਹੋਰ ਵਾ।
ਹੂੰ
ਬਹੁਤ ਸਾਰੇ ਕੈਮਰੇ ਵਾਲੇ ਪੱਤਰਕਾਰ ਇਸ ਲੜਕੀ ਦੇ ਮਗਰ ਦੌੜੇ ਨਾ ਜਦੋਂ, ਤੇ ਮੈਂ ਕੋਈ ਫਿਲਮ ਸਟਾਰ ਆਇਆ ਵਾ ਜਾਂ ਪਤਾ ਨਹੀਂ ਕੌਣ ਵਾ, ਕਿੱਧਰ ਨੂੰ ਜਾ ਰਹੇ ਆ।
ਹੂੰ
ਮੈਂ ਫਿਰ ਇਹਦਾ ਪਿੱਛਾ ਕੀਤਾ ਲੜਕੀ ਦਾ ਵੀ ਵੇਖਦੇ ਆ ਕੌਣ ਵਾ।
ਹੂੰ
ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਉੱਥੇ ਵਿਰੋਧਤਾ ਕੀਤੀ ਆ।
ਪਰ ਜਦੋਂ ਇਹਨੇ ਵਿਰੋਧਤਾ ਕੀਤੀ, ਤੁਸੀਂ ਲਾਗੇ ਸੀ, ਕੀ ਗੱਲਬਾਤ ਕੀਤੀ ਨੇ?
ਲਾ- ਗੱਲਬਾਤ ਇਹਨੇ ਇਹੋ ਕੀਤੀ ਆ, ਮੇਨ ਉਹਦਾ ਮਕਸਦ ਵਾ ਕਿ ਵੀਆਈਪੀ ਟ੍ਰੀਟਮੈਂਟ ਕਿਉਂ ਦਿੱਤਾ ਜਾ ਰਿਹਾ ਵਾ। ਇਹ ਗੁਰੂ ਰਾਮਦਾਸ ਦਾ ਘਰ ਵਾ, ਇਹ ਨਿਮਾਣਿਆਂ ਦਾ ਮਾਣ ਵਾ, ਨਿਤਾਣਿਆਂ ਦਾ ਤਾਣ ਵਾ, ਇੱਥੇ ਸਰਬ ਸਾਂਝੀਵਾਲਤਾ ਵਾ।
ਹੂੰ
ਹਰ ਇੱਕ ਨੂੰ ਪਰਮੇਸ਼ਰ ਦੇ ਘਰ ਵਿੱਚ, ਰੱਬ ਦੇ ਘਰ ਵਿੱਚ ਬਰਾਬਰ ਦਾ ਅਹ, ਸਤਿਕਾਰ ਮਾਣ ਦੇਣਾ ਚਾਹੀਦਾ ਵਾ।
ਮਤਲਬ ਤੁਸੀਂ ਸਮਝਦੇ ਹੋ ਕਿ ਉਹਦੀ ਕੁੜੀ ਦਾ ਜਿਹੜਾ ਵਿਰੋਧ ਸੀ ਉਹ ਜਾਇਜ਼ ਸੀ?
ਹੋਰ ਕੀ ਗੱਲਬਾਤ ਹੋਈ? ਉਹ ਭਾਵੁਕ
ਕੁੜੀ ਦਾ ਭਾਵੁਕ ਸੀਗੀ ਉਹ, ਤੇ ਮੈਨੂੰ ਲੱਗਦਾ ਵਾ ਕਿ ਉਹਦੇ ਕੋਈ ਜਿਹੜੇ ਜਿੱਦਾਂ ਪਿੱਛੇ ਸਮੇਂ ਦੇ ਵਿੱਚ ਕੁਝ ਕਾਂਗਰਸ ਪਾਰਟੀ ਵੱਲੋਂ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਉਹਨਾਂ ਦਾ ਨਾਂ ਲੱਗਦਾ ਉਹਨਾਂ ਨੇ ਕੀਤਾ ਵੀ ਆ, ਤੇ ਉਹ ਲੜਕੀ ਦੇ ਅੰਦਰ ਉਹ ਚੀਜ਼ ਸੀ।
ਹੂੰ ਹੂੰ ਪਰ ਤੁਸੀਂ ਕਹਿ ਰਹੇ ਕਿ ਅੰਦਰ ਹੋਰ ਵੀ ਗੱਲਬਾਤ ਹੋਈ ਆ।
ਹੋਰ ਕੋਈ ਗੱਲਬਾਤ ਨਹੀਂ ਹੋਈ। ਇਹਨੇ ਇਹੋ ਕਿਹਾ ਵਾਂਦੀ ਵੀ ਮੈਂ ਚਾਹੁੰਦੀ ਹਾਂ ਵੀ ਭਾਈ ਤਿੰਦਰਪਾਲ ਵਰਗੇ ਕਥਾਵਾਚਕ ਹੋਰ ਸਿੱਖ ਕੌਮ ਜਿਹੜੀ ਕਹਿੰਦੀ ਹੈ ਭ੍ਰਿਸ਼ਟ ਲੋਕ ਵਾ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ ਵਾ।
ਹੂੰ ਪਰ ਤੁਸੀਂ ਕੋਈ ਗੱਲਬਾਤ ਕੀਤੀ, ਕੋਈ ਟੀਆਰਪੀ ਲੈਣ ਵਾਸਤੇ ਨਹੀਂ ਇਹ ਕੁਝ ਕੀਤਾ ਉਹਨੇ ਲੜਕੀ ਨੇ?
ਮੈਂ ਨਹੀਂ ਨਹੀਂ, ਉਹ ਤਾਂ ਲੁਕਦੀ ਰਹੀ ਆ, ਭੱਜਦੀ ਰਹੀ ਆ। ਤੁਸੀਂ ਵੀ ਵੇਖਿਆ ਜਿੰਨੇ ਪੱਤਰਕਾਰ ਵਾ, ਕਿਸੇ ਨੂੰ ਉਹਨੇ ਨਹੀਂ
ਹੂੰ
ਤੇ ਕੁੱਲ ਮਿਲਾ ਕੇ ਉਹ ਸੰਗਤ ਜਿਹੜੀ ਪਰੇਸ਼ਾਨ ਹੋ ਰਹੀ ਸੀ, ਉਹ ਉਹਦਾ
ਦਿੱਤਾ।
ਉਹ ਉਹ ਭਾਵੁਕ ਹੋਈ ਆ।
ਵਿਰੋਧ ਦਾ।
ਹਾਂ, ਉਹ ਹੋਈ ਆ। ਕਹਿੰਦੀ ਮੈਨੂੰ ਚੰਗਾ ਨਹੀਂ ਗਾ ਲੱਗਾ ਕਿ ਲੋਕ ਡਿਸਟਰਬ ਹੋ ਰਹੇ ਆ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੁਣ ਤੁਸੀਂ ਲੜਕੀ ਨੂੰ ਮਿਲ ਕੇ ਆਏ ਹੋ,
ਹਾਂ, ਬਹੁ- ਹਾਂ ਕੀਤੀ ਉਹਨੇ ਗੱਲਬਾਤ ਮੇਰੇ ਨਾਲ।
ਕੀ ਗੱਲਬਾਤ ਦੇ ਵਿੱਚ?
ਉਹਨੇ ਮੇਨ ਮੁੱਦਾ ਇਹੀ ਰੱਖਿਆ ਵਾ ਕਿ ਇਹ ਗੁਰੂ ਘਰ ਦਾ ਅਹ ਗੁਰੂ ਘਰ ਵਾ, ਮਹਾਰਾਜ ਦਾ ਇਹ ਦਰਬਾਰ ਵਾ, ਇੱਥੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਕੋਈ ਕੋਈ ਵੀ ਲੀਡਰ ਆਉਂਦਾ ਵਾ, ਕੋਈ ਵੀ ਨੇਤਾ ਆਉਂਦਾ ਵਾ, ਕੋਈ ਵੀ ਪੋਲੀਟੀਕਲ ਬੰਦਾ ਆਉਂਦਾ, ਸੰਗਤ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ ਚਾਹੀਦਾ।
ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ।
ਜੇ ਉਹਨੇ ਆਉਣਾ ਵਾ ਇੱਥੇ ਤੇ ਸ- ਆਮ ਸੰਗਤ ਦੀ ਤਰ੍ਹਾਂ ਆਵੇ, ਨਾ ਕਿ ਉਹ ਸਪੈਸ਼ਲ ਰਸਤਾ ਹੋਵੇ ਉਹਦੇ ਲਈ। ਇਹਨੇ ਵੀ ਗੱਲ ਕਹੀ ਮੇਰੇ ਨਾਲ ਆ, ਕਹਿੰਦੇ ਨਾ ਉਹਨਾਂ ਲਈ ਸਪੈਸ਼ਲ ਰਸਤੇ ਹੋਣ,
ਭਾਵੁਕ ਹੋ ਗਈ ਕਹਿ ਸਕਦੇ
ਵੀ ਆਈ ਪੀ।
ਵੀ
ਨਾ ਉਹਨਾਂ ਦੁਆਲੇ ਇੰਨਾ ਮਾਣ ਸਨਮਾਨ ਦਿੱਤਾ ਜਾਵੇ। ਜਿੰਨੇ ਆਉਣਾ ਵਾ ਗੁਰੂ ਰਾਮਦਾਸ ਦਾ ਘਰ ਵਾ ਤੇ ਆਮ ਸੰਗਤ ਵਾਂਗ ਦੀ ਲੋਕ ਆਉਣ।
ਠੀਕ।
ਕਹਿੰਦੀ ਇਹੀ ਮੈਨੂੰ ਇਤਰਾਜ਼ ਲੱਗਾ, ਮੈਨੂੰ ਇਹ ਚੰਗਾ ਨਹੀਂ ਲੱਗਿਆ ਗਿਆ, ਮੇਰੇ ਕੋਲ ਵੇਖ ਕੇ ਨਹੀਂ ਜਰਿਆ ਗਿਆ, ਮੈਂ ਬੋਲੀ ਆ।
ਤੇ ਚੜੀ ਜਦੋਂ ਉਹ ਆਇਆ, ਮੈਂ ਰਿਸਪੈਕਟ ਕਰਦੀ ਹਾਂ, ਮੇਰੇ ਪਿਓ ਦੀ ਉਮਰ ਦਾ, ਮੈਂ ਰਿਸਪੈਕਟ ਕਰਦੀ ਹਾਂ, ਪਰ ਜਿੱਥੇ ਮੇਰਾ ਫਾਦਰ ਸਾਹਿਬ ਵੀ ਗਲਤ ਹੋਗਾ ਨਾ, ਮੈਂ ਉਹਨੂੰ ਵੀ ਬੋਲੂੰਗੀ ਕਿ ਫਾਦਰ ਸਾਹਿਬ, ਤੁਸੀਂ ਇੱਥੇ ਗਲਤ ਹੋ। ਮੈਨੂੰ ਗੁੱਸਾ ਚੜਿਆ, ਮੈਂ ਕਿਹਾ ਤੁਸੀਂ ਆਓ, ਤੁਸੀਂ ਆਪਦੇ ਸਿਕਿਉਰਿਟੀ ਗਾਰਡ ਲੈ ਕੇ ਆਓ, ਚਾਹੇ ਚਾਰ ਪੰਜ ਲੈ ਕੇ ਆਓ, ਚਲ ਦੋ ਕੈਮਰਾਮੈਨ ਲੈ, ਤੁਸੀਂ ਉਹਨਾਂ ਤੋਂ ਵੱਡੇ ਹੋ ਗਏ। ਬਾਹਰ ਆ ਕੇ ਇੰਨੀ ਜਗ੍ਹਾ ਹੈ, ਜਿੱਥੇ ਮਰਜ਼ੀ ਫੋਟੋਆਂ ਖਿਚਾਓ। ਤੁਹਾਨੂੰ ਕੋਈ ਮਨਾ ਕਰ ਰਿਹਾ? ਕੋਈ ਨਹੀਂ ਮਨਾ ਕਰਦਾ। ਤੁਸੀਂ ਕਿਉਂ ਫਾਲਤੂ ਉੱਥੇ ਇਹ ਕਰਦੇ ਪਏ ਆ? ਜਿਹੜੇ ਹੁਣ ਬਰਸ਼ੇ ਲੈ ਕੇ ਜਿਹੜੇ ਖੜੇ ਹੁੰਦੇ ਨੇ, ਮਿੰਟ ਮਿੰਟ ਤੇ ਰੋਕ ਟੋਕੀ ਕਰਦੇ ਨੇ, ਹੁਣ ਉਹ ਕਿੱਥੇ ਗਏ ਸੀ?
ਵੈਰੀ ਗੁੱਡ, ਬੋਲੋ।
ਨਹੀਂ, ਉਹ ਕਿੱਥੇ ਸੀਗੇ? ਮੈਨੂੰ ਸਮਝ ਨਹੀਂ ਆਉਂਦਾ। ਇਹਨਾਂ ਨੇ ਕਿਹਾ ਜਿਹਾ ਕੀ ਇਹ ਖਵਾ ਦਿੱਤਾ ਇਹਨਾਂ ਨੂੰ ਕਿ ਤੁਸੀਂ ਇਹਨਾਂ ਮਾੜੇ ਬੋਲ ਨਹੀਂ ਸਕਦੇ ਵੀ ਸੰਗਤ ਜੀ, ਆਪਦਾ ਨੋਰਮਲ ਆਪਦਾ ਆਵਾਜਾਈ ਕਰੋ, ਜਿਵੇਂ ਮੱਥਾ ਟੇਕਣ ਆਏ ਉਵੇਂ ਰਹੋ। ਉਹ ਨੋਰਮਲ ਬੰਦਾ ਆ।
ਤੁਹਾਨੂੰ ਵੀਆਈਪੀ ਵੀਆਈਪੀ ਟ੍ਰੀਟਮੈਂਟ ਨਹੀਂ ਚੰਗਾ ਲੱਗਾ ਨਾ?
ਕਿਉਂ ਵੀਆਈਪੀ ਟ੍ਰੀਟਮੈਂਟ ਦੇ ਰਹੇ ਹੋ ਬਈ ਉਹ ਬੰਦੇ ਨੂੰ?
Very good.
ਉਹ ਬੰਦੇ ਕਰਕੇ ਇੰਨਾ ਕੁਝ ਹੋਇਆ ਪੰਜਾਬੀਆਂ ਨਾਲ, ਤੁਸੀਂ ਕਿਉਂ ਨਹੀਂ ਉਹ ਚੀਜ਼ ਕਿਉਂ ਨਹੀਂ ਯਾਦ ਕਰ ਰਹੇ?
ਹੂੰ ਆਪਣੇ ਬਾਰੇ ਪਲੀਜ਼ ਦੱਸ ਦਿਓ ਥੋੜ੍ਹਾ ਜਿਹਾ ਪਲੀਜ਼।
ਮੈਂ ਦੱਸਣਾ ਹੀ ਨਹੀਂ ਚਾਹੁੰਦੀ ਆਪਣੇ ਬਾਰੇ।
ਨਹੀਂ, ਦੱਸ ਦਿਓ ਪਲੀਜ਼। ਨਹੀਂ ਨਹੀਂ ਬੇਟਾ, ਵੇਖੋ ਇਦਾਂ ਨਹੀਂ ਹੈ, ਥੋੜਾ ਜਿਹਾ ਪਲੀਜ਼, ਥੋੜਾ ਜਿਹਾ।
ਤੁਸੀਂ ਆਪ ਪੜ੍ਹੇ ਲਿਖੇ ਹੋ, ਤੁਹਾਨੂੰ ਖੁਦ ਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਬੰਦਾ ਕਿਵੇਂ ਕਰ ਰਿਹਾ ਆ।
ਬਿਲਕੁਲ ਬਿਲਕੁਲ,
ਮੈਂ ਇੰਨੀ ਪੜ੍ਹੀ ਲਿਖੀ ਹੈ ਨਹੀਂ, ਪਰ ਮੈਨੂੰ ਇੰਨਾ ਪਤਾ ਆ ਵੀ ਕਿਹਨੂੰ ਚੱਜ ਦਾ ਟ੍ਰੀਟਮੈਂਟ ਦੋ ਤੇ ਕਿਹਨੂੰ ਨਹੀਂ।
ਵੈਰੀ ਗੁੱਡ।
ਕੋਈ ਆਵੇ ਮਹਾਪੁਰਸ਼, ਕੋਈ ਪਿੰਦਰਪਾਲ ਜੀ ਵਰਗਾ ਆਵੇ, ਮੈਂ ਕਹਿੰਨੀ ਆ ਵੀ ਉਹਨੂੰ ਵੀਆਈਪੀ ਟ੍ਰੀਟਮੈਂਟ ਦੋ, ਕਿਉਂਕਿ ਉਹ ਹੈਗੇ ਆਪਣੇ ਸਾਧ ਸੰਗਤ, ਠੀਕ ਹੈ? ਉਹਨਾਂ ਨੇ ਆਪਣੇ ਲਈ ਸੇਵਾ ਕੀਤੀ ਹੈ, ਗੁਰੂ ਘਰ ਦੀ ਸੇਵਾ ਕੀਤੀ ਹੈ, ਉਹ ਮਹਾਪੁਰਸ਼ ਕਹਿਲਾਉਂਦੇ ਨੇ। ਇਹਨੇ ਕੀ ਸੇਵਾ ਕੀਤੀ ਆ ਕੇ? ਦੋ ਮਿੰਟ ਭਾਂਡੇ ਸਾਫ਼ ਕਰ ਜੂਗਾ ਜਾਂ ਭਾਂਡਿਆਂ ਦੀ ਸੇਵਾ ਕਰ ਜੂਗਾ, ਮੈਂ ਉਹ ਦੂਜੇ ਬਾਹੂ ਕਰ ਜੂਗਾ ਕੰਮ, ਤੇ ਉਹ ਹੁਣ ਵੱਡਾ ਆਦਮੀ ਹੋ ਗਿਆ।
ਤੁਹਾਨੂੰ ਇਹ ਚੰਗਾ ਨਹੀਂ ਲੱਗਾ ਕਿ ਗੁਰੂ ਘਰ ਦੇ ਦਰਬਾਰ ਵਿੱਚ ਇੱਕ ਬੰਦੇ ਨੂੰ ਵੀਆਈਪੀ
ਅਲਾਉਡ ਹੀ ਨਹੀਂ। ਤੁਸੀਂ ਅੰਦਰ ਕੈਮਰੇ ਨਹੀਂ ਉਹ ਕਰ ਰਹੇ ਅਲਾਉਡ, ਤੁਸੀਂ ਕਿਵੇਂ ਉਹ ਉਹਨੂੰ ਅਲਾਉਡ ਕਰ ਰਹੇ ਹੋ? ਇੰਨੇ ਕੈਮਰਾਮੈਨ ਨੂੰ, ਇੰਨੇ ਮੀਡੀਆ ਨੂੰ ਕਿੱਦਾਂ ਅਲਾਉਡ ਕਰ ਰਹੇ ਹੋ, ਜਦੋਂ ਲਾਈਵ ਚੱਲ ਰਿਹਾ ਸਾਰਾ ਕੁਝ, ਚੌਵੀ ਘੰਟੇ ਲਾਈਵ ਚੱਲਦਾ, ਤੁਸੀਂ ਕਿਵੇਂ ਅਲਾਉਡ ਕਰ ਰਹੇ ਹੋ ਇੰਨੀ ਮੀਡੀਆ ਨੂੰ?
ਤੁਸੀਂ ਮਨ ਬਣਾ ਕੇ ਆਏ ਸੀ ਪਹਿਲਾਂ ਕਿ ਜਾਂ ਅਚਾਨਕ?
ਮੈਂ ਕੋਈ ਮਨ ਨਹੀਂ ਬਣਾਇਆ, ਮੈਂ ਵੈਸੇ ਦਰਸ਼ਨ ਕਰਨ ਆਈ ਸੀ, ਬਾਈ ਚਾਂਸ ਆਏ ਨੇ ਉਹ, ਮੈਂ ਸਿਰਫ ਦੇਖਿਆ ਸਾ- ਸੰਗਤ ਏਦਾਂ ਭੱਜੀ ਆ ਮਗਰ ਜਿੱਦਾਂ ਪ- ਪਤਾ ਨਹੀਂ ਕੀ ਆ ਗਿਆ ਹੁੰਦਾ।
ਅਚਾਨਕ। ਹੂੰ
ਤੁਸੀਂ ਅ- ਮੈਂ ਮਨਾ ਨਹੀਂ ਕਰਦੀ ਫੋਟੋ ਖਿਚਾਉਣ ਤੋਂ, ਮੈਂ ਮਨਾ ਨਹੀਂ ਕਰਦੀ ਰਿਸਪੈਕਟ ਕਰਨ ਤੋਂ, ਰਿਸਪੈਕਟ ਕਰੋ, ਫੋਟੋਆਂ ਖਿਚਾਓ, ਪਰ ਬਾਹਰ ਇੰਨੀ ਜਗ੍ਹਾ ਆ, ਜਿੱਥੇ ਮਰਜ਼ੀ ਖਿਚਾਓ। ਤੁਸੀਂ ਗੁਰੂ ਘਰ ਦੇ ਵਿੱਚ ਕਿਉਂ ਇਹ ਤਮਾਸ਼ਾ ਕਰ ਰਹੇ, ਸ਼ੋਸ਼ੇਬਾਜ਼ੀ ਕਰ ਰਹੇ ਬਈ?
ਬੇਟਾ, ਆਪਣਾ ਥੋੜਾ ਨਾਮ ਦੱਸ ਦਿਓ ਪਲੀਜ਼, ਕੋਈ ਪ੍ਰੋਬਲਮ ਨਹੀਂ, ਦੱਸੋ ਤੁਸੀਂ ਖੁੱਲ ਕੇ ਕਰੋ ਗੱਲ। ਦੱਸ ਦਿਓ ਆਪਣਾ ਨਾਮ, ਦੱਸ ਦਿਓ, ਕੋਈ ਗੱਲ ਨਹੀਂ ਗੀ।
ਦੇਖੋ, ਮੈਂ ਵੀ ਸਰਦਾਰਾਂ ਦੀ ਧੀ ਆ, ਠੀਕ ਆ, ਤੇ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ, ਇਸ ਕਰਕੇ ਬੋਲੀ ਆ।
ਵੈਰੀ ਗੁੱਡ, ਵੈਰੀ ਗੁੱਡ।
ਨਾ ਮੈਨੂੰ ਕੋਈ ਚਾਹੀਦੀ ਟੀਆਰਪੀ, ਨਾ ਮੈਨੂੰ ਕੁਛ। ਮੈਂ ਪਹਿਲੀ ਵਾਰੀ ਫੇਸ ਕੀਤਾ ਉਹ ਬੰਦੇ ਨੂੰ, ਪਰ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ।
ਦਰਬਾਰ ਸਾਹਿਬ ਬਹੁਤ ਮਸ਼ਹੂਰ ਹੈ, ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਖਰਾਬ ਕੀਤੇ ਪਏ ਨੇ, ਬਹੁਤ ਗਲਤ ਗੱਲ ਹੈ ਇਹਨਾਂ ਦੀ।
Very good.
ਕੋਈ ਨਹੀਂ ਬੋਲਦਾ, ਕੋਈ ਵੀ ਨਹੀਂ ਬੋਲਦਾ।
ਤੁਸੀਂ ਅੱਗੇ ਅੱਗੇ ਜਾ ਕੇ ਬੋਲਿਆ ਰਾਹੁਲ ਜੀ ਦੇ?
ਬੋਲਿਆ ਮੈਂ। ਅਗਰ ਉਹ ਕੁ- ਕੁੜੀ ਮੇਰੇ ਨਾਲ ਜ਼ਬਰਦਸਤੀ ਨਾ ਕਰਦੀ, ਫਿਰ ਮੈਂ ਉਹਦੇ ਮੂੰਹ ਤੇ ਬੋਲਦੀ। ਕਿਉਂ ਡਰਾਂ ਬਈ? ਕਿਉਂ ਮੈਨੂੰ ਖਾਣ ਵਾਸਤੇ ਦਿੰਦਾ ਹੈ ਜਾਂ ਮੈਨੂੰ ਕਮਾਉਣ ਵਾਸਤੇ ਦਿੰਦਾ ਹੈ? ਖੁਦ ਦਾ ਕਮਾਉਂਦੀ ਹਾਂ, ਖੁਦ ਦਾ ਖਾਂਦੀ ਹਾਂ ਬਈ। ਮੈਨੂੰ ਰਹਿਣ ਲਈ ਨਹੀਂ ਦੇ ਰਿਹਾ, ਕੁਝ ਕਰਨੇ ਨਹੀਂ ਦੇਣਾ, ਮੈਂ ਕਿਉਂ ਡਰਾਂ ਉਹ ਤੋਂ?
ਹੋਰ ਕੀ ਕਹਿਣਾ ਚਾਹੁੰਦੇ ਸੀ ਤੁਸੀਂ ਰਾਹੁਲ ਜੀ ਨੂੰ?
ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਅੱਛਾ, ਥੋੜਾ ਜਿਹਾ ਪਲੀਜ਼ ਆਪਣਾ ਨਾਮ ਦੱਸ ਦਿਓ ਬੇਟਾ।
ਮੇਰਾ ਨਾਮ ਹੈਗਾ ਦਿਲਜੀਤ ਕੌਰ, ਠੀਕ ਹੈ? ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਦੱਸਣਾ ਚਾਹੁੰਦੀ।
ਕਿਹੜਾ ਆਪਣਾ ਆਪਣਾ ਨਾਮ ਦੱਸਿਆ Daljit Kaur. Okay okay, thank you, thank you.
Aujla ਸਾਹਿਬ, ਅੰਦਰ ਕੋਈ ਵਿਰੋਧ ਵੀ ਹੋਇਆ ਜੀ ਰਾਹੁਲ ਦਾ?
ਕਿਸੇ ਲੜਕੀ ਵੱਲੋਂ ਵਿਰੋਧ ਵੀ ਕੀਤਾ ਗਿਆ ਜੀ?
ਕੋਈ ਵਿਰੋਧ ਨਹੀਂ, ਕੋਈ ਵਿਰੋਧ ਨਹੀਂ ਹੋਇਆ, ਕੋਈ ਵਿਰੋਧ ਨਹੀਂ ਹੋਇਆ।
ਨਹੀਂ, ਉਹਨਾਂ ਨੇ ਬਾਹਰ ਕਿਹਾ ਜੀ ਕਿ ਵੀ ਅੰਦਰ ਇਹਨਾਂ ਨੇ ਐਵੇਂ ਹੀ।
कुछ लोग उसको प्रीपेड बता रहे हैं कि कोई पेड कार्ड कार्ड खेला गया है जानबूझकर विरोधियों की।
ਉਹ ਯਾਰ ਦੇਖੋ, ਪਤਾ ਕੀ ਹੈ, ਦੇਖੋ ਪਤਾ ਕੀ ਹੈ, ਰੱਬ ਦਾ ਘਰ ਹੈ, ਹਰ ਤਰ੍ਹਾਂ ਦੇ ਲੋਕ ਇੱਥੇ ਆਉਣੇ ਨੇ, ਹਰ ਤਰ੍ਹਾਂ ਦੀ ਸੋਚ ਵਾਲੇ ਲੋਕ ਆਉਣੇ ਨੇ। ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ। ਉਹ ਸੇਵਾ ਕਰਨ ਆਏ ਆ, ਸੇਵਾ ਕਰਨ ਦੇ ਨੇ, ਬਰਤਨਾਂ ਦੀ ਸੇਵਾ ਕੀਤੀ ਹੈ ਔਰ ਅਰਦਾਸ ਕੀਤੀ ਸਰਬੱਤ ਦੇ ਭਲੇ।
ਠੀਕ ਹੈ ਜੀ, ਓਕੇ।
ਔਜਲਾ ਸਾਹਿਬ, ਇੱਕ ਵੀਡੀਓ ਵਾਇਰਲ ਹੁੰਦੀ ਪਈ ਕੋਈ ਲੜਕੀ ਦੀ ਅੰਦਰ।
ਮੇਰਾ ਖਿਆਲ ਕੋਈ ਪ੍ਰੋਟੈਸਟ ਨਹੀਂ, ਹਰ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਨੇ, ਹਰ ਇੱਕ ਦਾ ਅਧਿਕਾਰ ਖੇਤਰ ਹੈ। ਉਹਨਾਂ ਕਿਸੇ ਨੇ ਕੁਝ ਕਿਹਾ ਹੋਵੇਗਾ, ਹਰ ਇੱਕ ਦੇ ਮਨ ਦੀ ਗੱਲ ਹੈ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਇੱਕ ਬੜੇ ਇੱਕ ਨੀਵੇਂ ਹੋ ਕੇ ਉਹਨਾਂ ਨੇ ਸੇਵਾ ਕੀਤੀ ਔਰ ਉਹ ਸਭਨਾਂ ਦੇ ਅਹ, ਭਲੇ ਲਈ ਗੱਲ ਕੀਤੀ।
ਕੋਈ ਲੱਗਦਾ।